ਜੈ ਗੁਰਦੇਵ ਜੀ।
ਸੋਹਣੀਆਂ ਸੋਹਣੀਆਂ ਪਾਲਕੀਆਂ ਨੇ, ਗੁਰੂ ਸਾਹਿਬ ਦੀਆਂ ਮਾਲਕੀਆਂ ਨੇ, ਸੋਹਣੀਆਂ ਸੋਹਣੀਆਂ ਪਾਲਕੀਆਂ ਨੇ, ਗੁਰੂ ਸਾਹਿਬ ਦੀਆਂ ਮਾਲਕੀਆਂ ਨੇ।
ਇੱਕੋ ਰਾਹ ਦੇ ਪਾਂਧੀ ਦੋਵੇਂ, ਇੱਕੋ ਹੀ ਉਪਦੇਸ਼ ਦਿੱਤਾ। ਕਰਨੀ ਕਿਰਤ ਤੇ ਵੰਡ ਕੇ ਛਕਣਾ, ਹੋਕਾ ਉਹਨਾਂ ਹਮੇਸ਼ ਦਿੱਤਾ, ਹੋਕਾ ਉਹਨਾਂ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਆਇਆ ਹੋਇਆ ਉਸ ਗਲ ਨਾਲ ਲਾਇਆ ਏ। ਨਾ ਤੇਰਾ ਲਊ ਨਾਮ ਤੇ ਤੇ ਬਾਣਿਆ ਤਾਈਂ ਨਵਾਇਆ ਏ। ਸਾਡੇ ਬਹੁਤ ਹੀ ਸਤਿਕਾਰਯੋਗ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਨਛੱਤਰਪਾਲ ਜੀ, ਨਵਾਂਸ਼ਹਿਰ ਹਲਕੇ ਦੇ ਐਮਐਲਏ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਿਰਫ ਦੋ ਮਿੰਟ ਦੇ ਵਾਸਤੇ ਆਉਣ ਤੇ ਸੰਗਤਾਂ ਨੂੰ ਗੁਰਪੁਰਬ ਦੀਆਂ ਮੁਬਾਰਕਾਂ ਦੇਣ। ਉਹਨਾਂ ਦੇ ਨਾਲ ਬਲਾਚੌਰ ਹਲਕੇ ਦੇ ਇੰਚਾਰਜ, ਡੀਐਸਪੀ ਦੇ ਇੰਚਾਰਜ ਜਸਵੀਰ ਸਿੰਘ ਜੀ ਔਲੀਆਪੁਰ, ਉਹ ਵੀ ਇੱਥੇ ਪਹੁੰਚੇ ਆ। ਪ੍ਰਧਾਨ ਸਾਹਿਬ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਡਾਕਟਰ ਸਾਹਿਬ ਜੀ ਨਛੱਤਰਪਾਲ ਜੀ ਐਮਐਲਏ ਸਾਹਿਬ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਨ ਦੀ ਖੁਸ਼ੀ ਅੰਦਰ ਸਮੁੱਚਾ ਵਿਸ਼ਵ ਜਿੱਥੇ ਉਹਨਾਂ ਦੇ ਜਨਮ ਦਿਨ ਨੂੰ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾ ਰਿਹਾ। ਅੱਜ ਨਗਰ ਬਲਾਚੌਰ ਇਲਾਕੇ ਦੇ ਸਾਰੀਆਂ ਸੰਗਤਾਂ, ਜ਼ਿੰਮੇਵਾਰ ਸਾਥੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਸਤਿਕਾਰਯੋਗ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਸਤਿਕਾਰਯੋਗ ਭਾਟੀਆ ਸਾਹਿਬ, ਪੰਮਾ ਭਾਟੀਆ ਜੀ, ਐਮਸੀ ਸਾਹਿਬ, ਜਸਵੀਰ ਔਲੀਆਪੁਰ ਜੀ, ਦਿਲਬਾਗ ਜੀ, ਸਤਿਕਾਰਯੋਗ ਅਜੇ ਮੰਗੂਪੁਰ ਜੀ, ਸਤਿਕਾਰਯੋਗ ਸਾਡੇ ਕਮੇਟੀ ਦੇ ਪ੍ਰਧਾਨ ਸਾਹਿਬ ਪਰਮਿੰਦਰ ਮੈਨਕਾ ਸਾਹਿਬ, ਜਿਨ੍ਹਾਂ ਨੇ ਪਿਛਲੇ ਦਿਨੀ ਸਾਨੂੰ ਇੱਥੇ ਪਹੁੰਚਣ ਦਾ ਸੱਦਾ ਪੱਤਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਦੇ ਕਰਕੇ ਆ ਸਾਰੀਆਂ ਸੰਗਤਾਂ ਦਾ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਨੇ ਅੱਜ ਤੋਂ ਸਾਢੇ ਛੇ ਸੌ ਸਾਲ ਪਹਿਲਾਂ ਇਸ ਦੇਸ਼ ਦੀ ਵਰਣ ਵਿਵਸਥਾ ਦੇ ਖਿਲਾਫ ਬਨਾਰਸ ਦੀ ਧਰਤੀ ਤੋਂ ਜੋ ਸੰਦੇਸ਼ ਸਾਨੂੰ ਵਿਸ਼ਵ ਦੇ ਲੋਕਾਂ ਨੂੰ ਦਿੱਤਾ, ਅੱਜ ਸਾਨੂੰ ਸਾਰਿਆਂ ਨੂੰ ਉਸ ਸੰਦੇਸ਼ ਨੂੰ, ਜਿਨ੍ਹਾਂ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਬੇਗਮਪੁਰੇ ਦਾ ਥਾਟ ਜਿਹੜਾ ਉਹਨਾਂ ਨੇ ਸਾਨੂੰ ਦਿੱਤਾ, ਜਿਹਦੇ ਵਿੱਚ ਕਿਹਾ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੋਖ ਅੰਧੋ ਨਹੀਂ ਤੇ ਠਾਓ, ਨਾ ਤਜਵੀਜ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਮਾਲ। ਕਿ ਅਜਿਹਾ ਰਾਜ ਪ੍ਰਬੰਧ ਇਸ ਦੇਸ਼ ਦੇ ਅੰਦਰ ਹੋਣਾ ਚਾਹੀਦਾ ਹੈ ਜਿੱਥੇ ਕਿਸੇ ਨੂੰ ਡਰ ਭੈ ਖੌਫ ਨਾ ਹੋਵੇ, ਜਿੱਥੇ ਕਿਸੇ ਨੂੰ ਟੈਕਸ ਨਾ ਦੇਣਾ ਪਵੇ, ਜਿੱਥੇ ਕਿਸੇ ਨੂੰ ਬਿਨਾਂ ਘਰ ਤੋਂ, ਬਿਨਾਂ ਰੋਟੀ ਤੋਂ, ਬਿਨਾਂ ਕੱਪੜੇ ਤੋਂ ਰਹਿਣਾ ਪਵੇ। ਅਜਿਹੀ ਵਿਵਸਥਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਢੇ ਛੇ ਸੌ ਸਾਲ ਪਹਿਲਾਂ ਉਸ ਸਮੇਂ ਦੇ ਮੌਕੇ ਤੇ ਹਾਕਮਾਂ ਦੇ ਨਾਲ ਗੱਲ ਕੀਤੀ ਤੇ ਅੱਜ ਆਪਾਂ ਉਹਨਾਂ ਦੇ ਨਿਆਈ ਸਮੁੱਚਾ ਵਿਸ਼ਵ ਉਹਨਾਂ ਨੂੰ ਯਾਦ ਕਰ ਰਿਹਾ ਹੈ। ਮੈਂ ਰਾਤ ਕੱਲ ਆਗਰੇ ਸੀਗਾ ਤਾਂ ਮਾਨਯੋਗ ਮੇਨਕਾ ਜੀ ਭਾਟੀਆ ਸਾਹਿਬ ਨੇ ਕਿਹਾ ਕਿ ਜ਼ਰੂਰ ਹਾਜ਼ਰੀ ਲਵਾਉਣੀ ਹੈ। ਮੈਂ ਰਾਤੋਂ ਰਾਤ ਚੱਲ ਕੇ ਅੱਜ ਇੱਥੇ ਆਇਆ। ਕੱਲ੍ਹ ਨੂੰ ਨਗਰ ਕੀਰਤਨ ਹੈ, ਰਾਤ ਪਰਸੋਂ ਬਨਾਰਸ ਦਾ ਪ੍ਰੋਗਰਾਮ ਹੈ, ਸਾਰੀਆਂ ਸੰਗਤਾਂ ਨੇ ਜਾਣਾ ਹੈ, ਅਸੀਂ ਵੀ ਉੱਥੇ ਗੁਰੂ ਸਾਹਿਬ ਦੇ ਜਨਮ ਸਥਾਨ ਤੇ ਪਹੁੰਚਣਾ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਮੈਂ ਸਾਰੀ ਸੰਗਤ ਨੂੰ, ਸਮੁੱਚੀ ਪ੍ਰਬੰਧਕ ਕਮੇਟੀ ਦਾ ਜਿੱਥੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਪ੍ਰੋਗਰਾਮ ਲਿਖਿਆ ਔਰ ਗੁਰੂ ਸਾਹਿਬ ਦਾ ਗੁਣਗਾਨ ਕਰ ਰਹੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਵਾਂ ਸ਼ਹਿਰ ਹਲਕੇ ਤੋਂ ਸਰਦਾਰ ਨਛੱਤਰਪਾਲ ਸਿੰਘ ਡਾਕਟਰ ਸਾਹਿਬ, ਐਮਐਲਏ ਸਾਹਿਬ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਸਰਦਾਰ ਸਾਹਿਬ ਪ੍ਰਧਾਨ ਸਾਹਿਬ ਲਾਡੀ ਰਾਣਾ ਜੀ, ਉਹਨਾਂ ਦੇ ਨਾਂ ਤੇ ਪੰਜ ਸੌ ਰੁਪਈਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਦੇ ਮਿਹਰ ਭਰੇ ਹੱਥ ਰੱਖੇ। ਗੱਲ ਸੁਣ ਲਓ ਮੇਰੀ ਅੱਜ ਭਰਾਵੋ, ਗੁਣ ਗੁਰੂ ਰਵਿਦਾਸ ਦੇ ਗਾਵੋ। ਸੌ ਰੁਪਈਆ ਮਹਿੰਦੀਪੁਰ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਉਹਨਾਂ ਦੀ ਤਰਫੋਂ ਮਾਨ ਸਨਮਾਨ ਕੀਤਾ ਆਵੇਗਾ ਨਾ ਹੁਣ ਆਸੇ ਪਾਸੇ ਜਾਵੋ। ਸਾਨੂੰ ਕੰਡਿਆਂ ਤੋਂ ਵੀ ਖਤਰਾ, ਹੁਣ ਡਰ ਲੱਗਦਾ ਫੁੱਲਾਂ ਤੋਂ। ਸਾਨੂੰ ਕੰਡਿਆਂ ਤੋਂ ਵੀ ਖਤਰਾ, ਹੁਣ ਡਰ ਲੱਗਦਾ ਫੁੱਲਾਂ ਤੋਂ। ਅਸਾਂ ਸਬਕ ਬੜੇ ਨੇ ਸਿੱਖੇ ਉਹਨਾਂ ਪਹਿਲੀਆਂ ਫੁੱਲਾਂ ਤੋਂ। ਅਸਾਂ ਸਬਕ ਬੜੇ ਨੇ ਸਿੱਖੇ ਉਹਨਾਂ ਪਹਿਲੀਆਂ ਫੁੱਲਾਂ ਤੋਂ। ਨਾ ਹੁਣ ਆਸੇ ਪਾਸੇ ਜਾਵੋ, ਤੇਰਾ ਬੰਦ ਚਲਾਉਣ ਆਇਆ। ਹੈਲੋ, ਸਾਡੇ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ ਗੜੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਅਸੀਂ ਆਪਣੀ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਸਰਦਾਰ ਜਸਵੀਰ ਸਿੰਘ ਜੀ ਗੜੀ ਸਾਹਿਬ।
ਅੱਖੀਆਂ ਤੋਂ ਨਾ ਓਹਲੇ ਤੈਨੂੰ ਪਲ ਵੀ ਕਰੀਏ, ਸਾਹਮਣੇ ਤੂੰ ਹੀ ਬੈਠਾ ਰਹਿ, ਤੈਨੂੰ ਵੇਖ ਕੇ ਠਰੀਏ। ਅੱਖੀਆਂ ਤੋਂ ਨਾ ਓਹਲੇ ਤੈਨੂੰ ਪਲ ਵੀ ਕਰੀਏ, ਸਾਹਮਣੇ ਤੂੰ ਹੀ ਬੈਠਾ ਰਹਿ, ਤੈਨੂੰ ਵੇਖ ਕੇ ਠਰੀਏ। ਦਿਲ ਹੋਣ ਨਾ ਦਈਂ, ਦਿਲ ਹੋਣ ਨਾ ਦਈਂ, ਉਹ ਨਾਸ ਆਸਰਾ ਤੇਰਾ ਏ।
ਸਾਡੇ ਐਸਐਚਓ ਸਾਹਿਬ ਸ਼੍ਰੀਮਾਨ ਸਤਨਾਮ ਸਿੰਘ ਜੀ ਪੰਜ ਸੌ ਰੁਪਈਆ ਸਾਹਿਬ ਕਮਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੋਭਾ ਯਾਤਰਾ ਨਗਰ ਕੀਰਤਨ ਨਾਲ ਪਿਆਰ ਕਰਦੇ ਹੋਏ। ਵਾਲਮੀਕੀ ਨੌਜਵਾਨ ਸਭਾ ਪ੍ਰਬੰਧਕ ਕਮੇਟੀ ਸਾਡੇ ਵਾਲਮੀਕੀ ਭਗਵਾਨ ਵਾਲਮੀਕੀ ਮੰਦਿਰ ਦੀ ਤਰਫੋਂ ਸਾਡੇ ਜੋਲੀ ਦਾਸ ਜੀ ਪ੍ਰਧਾਨ ਜੀ, ਪ੍ਰਬੰਧਕ ਪੂਰੀ ਕਮੇਟੀ ਪਹੁੰਚੇ ਨੇ। ਅਜੇ ਮੰਗਪਰੀਆ ਸਾਹਿਬ, ਸਾਡੇ ਲਾਡੀ ਰਾਣਾ ਜੀ, ਸਿੰਧੀ ਪ੍ਰਧਾਨ ਜੀ, ਜਿੰਨੇ ਵੀ ਸਾਡੇ ਐਮਸੀ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਨਰੇਸ਼ ਐਮਸੀ, ਬਾਨੀ ਐਮਸੀ, ਸ਼ਿੰਦੀ ਪ੍ਰਧਾਨ ਜੀ, ਗਾਂਧੀ ਐਮਸੀ ਲਾਡੀ ਰਾਣਾ ਜੀ, ਰਵਿੰਦਰ ਮੇਨਕਾ ਸਾਹਿਬ ਐਮਸੀ ਸਾਹਿਬ, ਸਾਡੇ ਸੁਰਿੰਦਰ ਪੱਟੀ ਜੀ, ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਨਗਰ ਕੀਰਤਨ ਵਿੱਚ ਸ਼ਾਮਿਲ ਨੇ, ਸਭ ਨੂੰ ਅੱਜ ਦੇ ਦਿਨ ਦੀਆਂ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜੈ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਲਾਡੀ ਰਾਣਾ ਜੀ ਪ੍ਰਧਾਨ, ਬਹੁਤ ਬਹੁਤ ਮੁਬਾਰਕ ਜੀ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ। ਗੁਰਾਂ ਦਾ ਜਨਮ ਦਿਹਾੜਾ ਆਇਆ, ਨਾਲ ਖੁਸ਼ੀ ਮਨਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਨਾਲ ਖੁਸ਼ੀ ਮਨਾ ਲਈਏ। ਓ ਖੁਸ਼ੀ ਮਨਾ ਲਈਏ, ਖੁਸ਼ੀ ਮਨਾ ਲਈਏ, ਬੜੀ ਸ਼ਰਧਾ ਨਾਲ ਮਨਾਇਆ, ਨਾਲ ਖੁਸ਼ੀ ਮਨਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਨਾਲ ਖੁਸ਼ੀ ਮਨਾ ਲਈਏ।
ਉਹ ਤਾਂ ਮੇਰੀ ਮੈਂ ਅਣਗਹਿਲੀ ਕੇ ਕਰ ਗਿਆ, ਨਹੀਂ ਤਾਂ ਭੈਣ ਚੋ ਕਦੇ ਖਰਚੇ ਦੀ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਨਹੀਂ।
ਪਰੀਆਂ ਚੱਲ ਅਰਸ਼ਾਂ ਤੋਂ ਆਈਆਂ, ਮਾਂ ਖਾਲਸਾ ਨੂੰ ਦੇਣ ਵਧਾਈਆਂ। ਪਰੀਆਂ ਚੱਲ ਅਰਸ਼ਾਂ ਤੋਂ ਆਈਆਂ, ਮਾਂ ਖਾਲਸਾ ਨੂੰ ਦੇਣ ਵਧਾਈਆਂ। ਉਹਦੇ ਨਾਮ ਦੀ ਜੋਤ ਜਗਾ ਕੇ, ਉਹਦੇ ਨਾਮ ਦੀ ਜੋਤ ਜਗਾ ਕੇ ਜੀਵਨ ਸਫਲ ਬਣਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ। ਆਇਆ ਗੁਰੂ ਰਵਿਦਾਸ ਪਿਆਰਾ, ਨੂਰੋ ਨੂਰ ਹੋਇਆ ਜੱਗ ਸਾਰਾ। ਆਇਆ ਗੁਰੂ ਰਵਿਦਾਸ ਪਿਆਰਾ, ਨੂਰੋ ਨੂਰ ਹੋਇਆ ਜੱਗ ਸਾਰਾ। ਚੰਨ ਪੁੰਨਿਆਂ ਦਾ ਚੜ੍ਹਿਆ, ਚੰਨ ਪੁੰਨਿਆਂ ਦਾ ਚੜ੍ਹਿਆ, ਗੀਤ ਖੁਸ਼ੀ ਦੇ ਗਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ।
ਕੱਚੀ ਮਾਂ ਸਿੰਘ ਦੀ ਗਲੀ, ਉਹਨਾਂ ਦੇ ਅੱਗੇ ਪਹੁੰਚਣ ਤੇ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਧੰਨਵਾਦ। ਸੋਚਦਾ ਸਮਾਜ ਵਿੱਚ।
ਸਾਡੇ ਸ਼੍ਰੀਮਾਨ ਸੁਰਿੰਦਰ ਸੀਮਾ ਜੀ, ਰਵਿੰਦਰ ਸੀਮਾ ਜੀ, ਉਹਨਾਂ ਦੇ ਵੱਲੋਂ ਸੌ ਰੁਪਇਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਪਿਆਰ ਕਰਦੇ ਹੋਏ।
ਚਲੋ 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 ਮੇਰਾ ਭਰਾ, ਮੜ ਜਾਣਾ ਮੂੰਹ ਨੂੰ ਹੋ ਜਾਓ। ਚਲੋ ਇੱਥੇ ਖੜ ਲਓ ਪੰਜੇ ਜਾਣੇ। ਨਹੀਂ ਨਹੀਂ, ਰੋਕ ਲਓ, ਰੋਕ ਲਓ। ਚਲੋ ਪੰਜੇ ਜਾਣੇ ਲੱਗ, ਚਲੋ। ਆ ਦੇਖਿਓ ਮੜ।
ਇੱਕੀ ਚਾਰ ਦਾ ਲੰਗਰ ਲਗਾਇਆ ਗਿਆ ਪ੍ਰਬੰਧਕਾਂ ਵੱਲੋਂ। ਸੰਗਤਾਂ ਨੂੰ ਬੇਨਤੀ ਕਿ ਬੜੇ ਪਿਆਰ ਸਤਿਕਾਰ ਦੇ ਨਾਲ ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ, ਪ੍ਰਕਾਸ਼ ਸ਼ੋਭਾ ਯਾਤਰਾ ਨਗਰ ਕੀਰਤਨ ਦੀ ਖੁਸ਼ੀ ਦੇ ਵਿੱਚ ਇੱਕੀ ਚਾਰ ਦਾ ਲੰਗਰ ਲਗਾਇਆ ਗਿਆ। ਸਾਡੇ ਸਾਈਂ ਜੀ ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਸਾਈਂ ਜੀ ਲੱਖ ਲੱਖ ਬਾਗਾ। ਤੁਰੀ ਜਾਓ ਜੀ, ਤੁਰੀ ਜਾਓ, ਅੱਗੇ ਲੈ ਚਲੋ ਜੀ। ਲਓ ਜੀ, ਸਭ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਵੀਰ ਬਜ਼ੁਰਗ ਪਾਲਕੀ ਤੋਂ ਅੱਗੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਥੋੜਾ ਥੋੜਾ ਪਿੱਛੇ ਹੋ ਜਾਓ। ਪ੍ਰਬੰਧਕ ਵੀਰਾਂ ਵੱਲੋਂ ਹੁਕਮ ਹੈ ਕਿ ਥੋੜਾ ਥੋੜਾ ਪਾਲਕੀ ਸਾਹਿਬ ਤੋਂ ਥੋੜਾ ਪਿੱਛੇ ਹੋ ਜਾਓ, ਪ੍ਰਬੰਧਕ ਵੀਰਾਂ ਦਾ ਹੁਕਮ ਹੋਇਆ ਹੈ। ਸ਼੍ਰੀਮਾਨ ਅਜੇ ਮੰਗੂਪੁਰੀਆ ਸਾਹਿਬ ਪ੍ਰਧਾਨ ਜੀ, ਸਾਡੇ ਲਾਡੀ ਰਾਣਾ ਜੀ, ਨਰੇਸ਼ ਐਮਸੀ, ਗਾਂਧੀ ਐਮਸੀ, ਸਿੰਮੀ ਪ੍ਰਧਾਨ ਜੀ, ਗਾਂਧੀ ਐਮਸੀ, ਲਾਡੀ ਰਾਣਾ ਪ੍ਰਧਾਨ ਜੀ, ਦਿਨੇਸ਼ ਗੌਰ ਜੀ, ਸੈਣੀ ਸਵੀਰ ਸਾਹਿਬ, ਸੈਣੀ ਸਵੀਰ ਸਾਹਿਬ ਉਹਨਾਂ ਦੀ ਤਰਫੋਂ ਸੌ ਰੁਪਈਆ, ਸਾਹਿਬੇ ਕਮਾਲ ਇਟਲੀ ਵਾਲੇ ਸਾਡੇ ਪੰਜ ਸੌ ਰੁਪਈਆ, ਮੇਨਕਾ ਜੀ ਸਵਾਰ ਉਹਨਾਂ ਦੀ ਤਰਫੋਂ ਪੰਜ ਸੌ ਰੁਪਈਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਪਿਆਰ ਕਰਦੇ ਹੋਏ ਸਾਡੇ ਪ੍ਰਧਾਨ ਜੀ ਕੇਵਲ ਕਿਸ਼ਨ ਜੀ, ਤਮਾਮ ਜਿੰਨੀਆਂ ਵੀ ਗੁਰੂ ਮੇਰਾ ਰੂਹ ਕਰਦਾ ਸਲਾਮੀ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਜੋ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ, ਸੋ ਪੂਰੀ ਪ੍ਰਬੰਧਕ ਕਮੇਟੀ ਨੂੰ ਅੱਜ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਇੱਕ ਬੈਂਡ ਸਲਾਮੀ ਜੈ ਦੁਰਗਾ ਬਰਾਸ ਬੈਂਡ ਵੱਲੋਂ ਪੂਰੇ ਨਗਰ ਦੀ ਇੱਕ ਬੈਂਡ ਸਲਾਮੀ। ਹਾਂਜੀ, ਰੈਡੀ, ਵਨ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਸ਼ਾਮ ਗੋਪਾਲ ਬਰਤਨ ਸਟੋਰ, ਉਹਨਾਂ ਦੀ ਤਰਫੋਂ ਸੌ ਰੁਪਈਆ। ਸ਼ਾਮ ਗੋਪਾਲ ਬਰਤਨ ਸਟੋਰ, ਸੁਰਿੰਦਰ ਕੁਮਾਰ ਜੀ ਬਰਤਨ।
ਖੁਸ਼ੀ ਮਨਾ ਲਈਏ, ਖੁਸ਼ੀ ਮਨਾ ਲਈਏ, ਬੜੀ ਸ਼ਰਧਾ ਨਾਲ ਮਨਾਇਆ, ਰਲ ਖੁਸ਼ੀ ਮਨਾ ਲਈਏ, ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ।
ਪੰਜ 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 ਪੰਜ
ਪਰੀਆਂ ਚੱਲ ਅਰਸ਼ਾਂ ਤੋਂ ਆਈਆਂ, ਮਾਂ ਕਲਸਾਂ ਨੂੰ ਦੇਣ ਵਧਾਈਆਂ। ਪਰੀਆਂ ਚੱਲ ਅਰਸ਼ਾਂ ਤੋਂ ਆਈਆਂ, ਮਾਂ ਕਲਸਾਂ ਨੂੰ ਦੇਣ ਵਧਾਈਆਂ। ਉਹਦੇ ਨਾਮ ਦੀ ਜੋਤ ਜਗਾ ਕੇ, ਉਹਦੇ ਨਾਮ ਦੀ ਜੋਤ ਜਗਾ ਕੇ, ਜੀਵਨ ਸਫਲ ਬਣਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਖੁਸ਼ੀ ਮਨਾ ਲਈਏ। ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ। ਆਇਆ ਗੁਰੂ ਰਵਿਦਾਸ ਪਿਆਰਾ, ਨੂਰੋ ਨੂਰ ਹੋਇਆ ਜਗ ਸਾਰਾ। ਆਇਆ ਗੁਰੂ ਰਵਿਦਾਸ ਪਿਆਰਾ, ਨੂਰੋ ਨੂਰ ਹੋਇਆ ਜਗ ਸਾਰਾ। ਚੰਨ ਪੁੰਨਿਆਂ ਦਾ ਚੜ੍ਹਿਆ ਆਇਆ, ਚੰਨ ਪੁੰਨਿਆਂ ਦਾ ਚੜ੍ਹਿਆ ਆਇਆ, ਗੀਤ ਖੁਸ਼ੀ ਦੇ ਗਾ ਲਈਏ, ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ, ਗੁਰਾਂ ਦਾ ਜਨਮ ਦਿਹਾੜਾ ਆਇਆ, ਰਲ ਖੁਸ਼ੀ ਮਨਾ ਲਈਏ।
ਅੱਗੇ ਫੋਟੋ ਕਰਾਈ ਸੀ ਆਪਾਂ, ਮੈਂ ਕਿਹਾ ਫੋਟੋ ਕਰਾਈ ਸੀ ਤੇ ਫੋਟੋ।
ਲਿਆ ਲਿਓ ਫੋਨ ਜੇ ਕਿਸੇ ਨੇ ਫੋਟੋ ਲੈ ਫੜਾ ਦਿਓ ਮੈਨੂੰ, ਫੜਾ ਦਿਓ। ਬਾਈ ਦੀ ਵੀ ਬਹੁਤ ਵੱਡੀ ਸੇਵਾ ਹੈ।
ਬਾਈ ਪਾਣੀ ਪੂਣੀ ਪੀ ਲਿਆ?
ਭਾਜੀ ਦੀ ਵੀ ਬਹੁਤ ਵੱਡੀ। ਆਹ ਦੇ ਪਾਣੀ ਦੇਖਿਆ ਇਦਾਂ ਇਹ ਹੁੰਦਾ, ਇਹ ਹੁੰਦਾ ਪਿਆਰ।
ਹੋਰ ਜੀ ਭਾਜੀ ਠੀਕ ਹੋ? ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਭ ਨੂੰ। ਬੜਾ ਹੀ ਆਨੰਦ ਆ ਰਿਹਾ ਆ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਗੁਰਪੁਰਬ ਦੀਆਂ।
ਮੈਂ ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਕਰਦਾ ਕਿ ਉਹ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨ ਜੀ। ਜਿੰਨੀ ਵੀ ਸੰਗਤ ਨਗਰ ਕੀਰਤਨ ਦੇ ਨਾਲ ਸ਼ਮੂਲੀਅਤ ਕਰ ਰਹੀ ਹੈ ਜੀ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸਤਿਗੁਰ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਵਿਸ਼ਾਲ ਨਗਰ ਕੀਰਤਨ ਆਪ ਸਾਰਿਆਂ ਦੇ ਸਹਿਯੋਗ ਨਾਲ ਆਪ ਜੀ ਦੇ ਆਪਣੇ ਗੁਰੂ ਘਰ ਵਾਰਡ ਨੰਬਰ ਬਾਰਾਂ ਪੁਰਾਣੇ ਡਾਕਖਾਨੇ ਵਾਲੀ ਗਲੀ ਤੋਂ ਆਰੰਭ ਕੀਤਾ ਗਿਆ ਹੈ ਜੀ, ਜਿਸ ਦੇ ਵਿੱਚ ਸ਼ਹਿਰ ਦੇ ਸਾਰੇ ਹੀ ਮੋਦਵਾਰ ਕਮਾਇਆ ਭੇਟ ਕੀਤੀ ਗਈ ਹੈ। ਸਾਡੇ ਰੋਸ਼ਨ ਭਾਜੀ ਉਹ ਅੱਜ ਦੀ ਸਟੇਜ ਦਾ ਉਦਘਾਟਨ ਕਰਨਗੇ।
ਮੈਂ ਬੇਨਤੀ ਕਰਾਂਗਾ ਕਿ ਸੰਜੀਵ ਟੇਲਰ, ਸਾਡੇ ਅੰਕਲ ਤਰਸੇਮ, ਉਹ ਵੀ ਮੰਚ ਦੇ ਲਾਗੇ ਆਣ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਡੇ ਰੋਸ਼ਨ ਭਾਈ, ਰੋਸ਼ਨ ਟਰਾਲੀਆਂ ਵਾਲੇ, ਉਹਨਾਂ ਵੱਲੋਂ ਅੱਜ ਸਟੇਜ ਦਾ ਉਦਘਾਟਨ ਕੀਤਾ ਗਿਆ।